ਉਹ ਬੜਾ ਵਧੀਆ, ਮੈਂ ਨਵ ਨੂੰ ਇਸ ਗੱਲ ਦਾ ਮੈਂ ਦਿੰਦਾ ਕ੍ਰੈਡਿਟ ਕਿ ਇਹਨੇ ਬਹੁਤ ਖੂਬਸੂਰਤ ਤਰੀਕੇ ਨਾਲ ਇੱਕ ਇੱਕ ਚੀਜ਼ ਨੂੰ ਇਹਦੇ ਅੰਦਰ, ਬਹੁਤ ਵਧੀਆ ਡਾਇਰੈਕਟਰ ਆ। ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਰਾਈਟਰਸ ਦੀ, ਚੰਗੇ ਮੇਕਰਸ ਦੀ ਕਮੀ ਆ, ਬਹੁਤ ਘੱਟ ਨੇ, ਗਿਣਵੇਂ ਚੁਣਵੇਂ ਹੀ ਹੋਣਗੇ, ਹਨਾ ਜੀ? ਤਾਂ ਮੈਨੂੰ ਲੱਗਦਾ ਕਿ ਨਵ ਦੇ ਅੰਦਰ ਇੱਕ ਬਹੁਤ ਹੀ ਖੂਬਸੂਰਤ ਡਾਇਰੈਕਟਰ ਹੈ।
Thank you by.
ਔਰ ਤੁਸੀਂ ਇਹਦੀਆਂ ਪਿਛਲੀਆਂ ਫਿਲਮਾਂ ਵੀ ਦੇਖ ਲਓ, ਇਹਨੇ ਆਲਵੇਜ਼ ਡਿਫਰੈਂਟ ਅਟੈਂਪਟ ਕੀਤੇ ਨੇ, ਚਾਹੇ ਰੇਡੀਓ ਰੇਡੀਓ ਹੋਵੇ, ਉਹ ਤੋਂ ਪਹਿਲਾਂ ਵੀ ਇਹਨੇ ਦੋ ਤਿੰਨ ਫਿਲਮਾਂ ਸੀਗੀਆਂ, ਕਿੱਟੀ ਪਾਰਟੀ, ਉਹ ਵੀ ਇੱਕ ਡਿਫਰੈਂਟ ਸੀਗੀ।
ਜੀ ਬਾਈ, ਹਾਂਜੀ, ਇਸ਼ਕਾ ਉਸ਼ਕਾ ਸਾਰੀਆਂ,
ਸੋ ਮੈਨੂੰ ਲੱਗਦਾ ਕਿ ਆਲਵੇਜ਼ ਇਹ ਕੁਝ ਡਿਫਰੈਂਟ ਲੈ ਕੇ ਆਉਂਦਾ। ਇਸ ਵਾਰ ਵੀ ਤੁਹਾਨੂੰ ਲੱਗਦਾ ਹੋਊਗਾ ਕਿ ਯਾਰ ਇਹ ਵਿਆਹ ਦੇ ਉੱਤੇ ਫਿਲਮ ਹੈ, ਵਿਆਹਾਂ ਦੀਆਂ ਫਿਲਮਾਂ ਪੰਜਾਬ 'ਚ ਬਹੁਤ ਬਣਦੀਆਂ ਨੇ,
ਪਰ ਵਿਆਹ ਤੇ ਨਹੀਂ ਹੈ।
ਹੂੰ
ਪਰ ਇਹ ਵਿਆਹ ਸਿਰਫ ਇੱਕ ਰੱਖ ਲਿਆ ਕਿ ਵਿਆਹ ਹੋਣਾ, ਪਰ ਉਹ 'ਚ ਰਿਸ਼ਤਿਆਂ ਦੀ ਜੋ ਗੱਲ ਕੀਤੀ ਗਈ ਹੈ ਨਾ,
ਹੂੰ
ਉਹ ਉਹ ਬਹੁਤ ਖਾਸ ਹੈ।
ਹੂੰ
ਕੋਈ ਫਾਲਤੂ ਦਾ ਤੁਹਾਨੂੰ ਜੋਕ ਨਹੀਂ ਮਿਲਣਾ, ਕੋਈ ਫਾਲਤੂ ਦਾ ਤੁਹਾਨੂੰ ਐਵੇਂ ਇੱਕ ਨੇ ਪੰਚ ਮਾਰਿਆ, ਦੂਜੇ ਨੇ ਪੰਚ,
ਹੂੰ
ਡਬਲ ਮੀਨਿੰਗ ਕੁਛ ਨਹੀਂ ਹੈ।
ਸਾਰੀ ਸਿਚੁਏਸ਼ਨਲ। ਜੇ ਤੁਸੀਂ ਹੱਸੋਗੇ ਨਾ, ਸਿਚੁਏਸ਼ਨ ਤੁਹਾਨੂੰ ਹਸਾਉਂਦੀਆਂ ਨੇ। ਘੁੱਗੀ ਭਾਜੀ ਦੀ ਸਿਚੁਏਸ਼ਨ, ਕਰਮਜੀਤ ਬਾਈ ਦੀ, ਸੁੱਖੀ ਚਾਹਲ ਭਾਜੀ ਦੀ, ਉਹ ਕਮਾਲ ਦੀ ਹੈ ਸਾਰੀ ਬਹੁਤ।
ਹੂੰ ਔਰ ਬਹੁਤ ਵੱਡੀ ਸਟਾਰ ਕਾਸਟ ਹੈ, ਮੈਂ ਨਜ਼ਰ ਕਰ ਰਿਹਾ ਸੀਗਾ।